ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾੜੀ ਮੁਸਤਫਾ ਆ ਗਿਆ ਸੱਜਣੋ, ਜ਼ਿਲ੍ਹਾ ਆ ਗਿਆ ਮੋਗਾ ਤੇ ਨੇੜੇ ਬਾਘਾ ਪੁਰਾਣਾ। ਬਾਘੇ ਪੁਰਾਣੇ ਸ਼ਹਿਰ ਦਾ ਇਹ ਨੇੜਲਾ ਪਿੰਡ ਮਾੜੀ ਮੁਸਤਫਾ। ਇੱਕ ਤੁਹਾਨੂੰ ਝੋਟੀ ਵੀਰ ਦੇ ਕੋਲੋਂ ਵਿਖਾਉਣ ਲੱਗੇ ਆ, ਬਿਲਕੁਲ ਸੂਈ ਸਵਾਈ ਤਾਜੀ, ਮਗਰ ਵੀ ਕੱਟੀ ਤੇ ਆਪ ਵੀ ਝੋਟੀ ਦਾ ਚੰਗਾ ਏਰੀਆ ਤੇ ਚੰਗਾ ਰਿਕਾਰਡ, ਚੰਗਾ ਦੁੱਧ ਦਾ ਰਿਕਾਰਡ ਵੀਰ ਕਹਿੰਦਾ। ਬਾਕੀ ਆਪਾਂ ਜਿਹੜਾ ਲੇਖਾ ਜੋਖਾ ਹੋਇਆ ਉਹ ਭਰਾ ਤੋਂ ਪੁੱਛਦੇ ਆ। ਜਿਹੜੇ ਸੱਜਣ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰ ਸਕਦਾ, ਆ ਕੇ ਵੇਖ ਸਕਦਾ, ਖਰੀਦ ਸਕਦਾ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ, ਰੂਹ ਖੁਸ਼ ਕਰੂਗੀ। ਚੰਗੀ ਝੋਟੀ ਆ ਮੁਰਾ ਦੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹੋਰ ਸੁਣਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ।
ਨਾਂ ਜਗਤਾਰ ਸਿੰਘ ਹੈ ਜੀ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ।
ਨੰਬਰ ਮੇਰੇ ਵੀਰ ਦਾ?
99149 61321।
ਇੱਕ ਵਾਰੀ ਹੋਰ ਰਿਪੀਟ।
99149 61321।
ਤੇ ਐਤਕੀ ਝੋਟੀ ਕਿਹੜੇ ਏਰੀਏ ਦੀ ਆ?
ਇਹ ਗੰਗਾ ਨਗਰ ਦੀ ਹੈ ਜੀ।
ਗੰਗਾ ਨਗਰ ਦੀ। ਕਿੰਨੇ ਦਿਨਾਂ ਦੀ ਸੂਈ ਆ ਤੇ ਕਿੱਥੇ ਜੇ ਆ ਗਈ ਆ ਦੁੱਧ ਬੋਲੇ ਤੇ?
ਇਹ ਹਾਂ ਹਫਤੇ ਤੋਂ ਜਾਂ ਇੱਕ ਅੱਧਾ ਦਿਨ ਉੱਪਰ ਹੀ ਹੋਊਗੀ, ਯਾਨੀ ਹਫਤਾ 10 ਦਿਨਾਂ ਦੀ ਹੈ ਜੀ ਸੂਈ ਜੀ।
ਓਕੇ, ਹਫਤੇ ਤੋਂ 10 ਦਿਨਾਂ ਦੀ ਸੂਈ ਆ।
ਤੇ ਹਾਂ, ਹੁਣ ਯਾਨੀ 12 ਕਿਲੋ ਬਾਹਰ ਹੈ ਜੀ ਦੁੱਧ।
12 ਕਿਲੋ ਤੋਂ ਬਾਹਰ ਦੁੱਧ ਖੁੱਲਾ ਹੋਊਗਾ ਹਨਾ।
ਹਾਂਜੀ,
ਤੇ ਸੂਆ?
ਸੂਆ ਦੂਜਾ ਜੀ।
ਪਹਿਲੇ ਸੂਏ ਕੀ ਕਹਿੰਦੇ ਗੰਗਾ ਨਗਰੀਏ?
14 ਕਿਲੋ ਦੁੱਧ ਦਿੱਤਾ ਬਾਈ ਪਹਿਲੇ ਸੂਏ ਦਾ ਜੀ।
ਦਿੱਤਾ ਵੀ ਹੋਊਗਾ ਯਾਰ, ਇਹ 'ਚ ਤਾਂ ਕੋਈ ਦੋ ਰਾਇ ਨਹੀਂ ਹਨਾ।
ਹਾਂਜੀ,
ਤੇ ਐਤਕੀ ਜੇ ਕੋਈ ਬੰਦਾ ਸਾਂਭਣ ਵਾਲਾ ਸੱਜਣ ਆ ਜੇ
16-17 ਕਿਲੋ ਦੁੱਧ ਦੂਗੀ ਜੀ।
ਹਨਾ, ਦੇਣਾ ਚਾਹੀਦਾ ਯਾਰ ਇਹਨੂੰ।
ਹਾਂਜੀ
ਲਿਬਾਸ ਬਹੁਤ ਚੰਗਾ, ਲੇਵਾ ਭਾਂਡਾ ਵਿਰਲਾ ਹਨਾ, ਵੀ ਜਿਵੇਂ ਕਹਿ ਦਈਏ ਵੀ ਹਨਾ।
ਹਾਂਜੀ ਹਾਂਜੀ।
ਆਹ ਦੇਖੋ ਬੱਚਾ ਪੈ ਗਿਆ ਉਧਰ, ਕੱਟੀ ਆ ਮਗਰ। ਇਹ ਆਹ ਦੇਖੋ, ਜਿਵੇਂ ਕਹਿ ਦਈਏ ਨਾ ਵੀ ਕਰਮਾਂ ਵਾਲੀ ਮੰਡੀ 'ਚ ਫਿਰਦੀ ਹੁੰਦੀ ਤੇ ਇਹੋ ਜਿਹਾ ਲੇਵਾ ਭਾਂਡਾ ਝੋਟੀ ਨੂੰ ਲੱਗਿਆ ਪਿਆ। ਓਕੇ ਰਿਪੋਰਟ। ਤੇ ਬਾਕੀ ਚੋਣ ਚਾਨ ਨੂੰ ਜਗਤਾਰ ਵੀਰੇ ਠੰਡੀ ਠੁੰਡੀ ਤੇ ਪੋਲੀ ਰੂੰ ਵਰਗੀ।
ਇੱਕ ਨੰਬਰ ਹੈ ਜੀ, ਇੱਕ ਨੰਬਰ। ਠੰਡੀ ਪੋਲੀ ਪੋਲੀ।
Okay okay okay. ਤੇ ਲੈ ਇਹਨੂੰ ਕੱਢ ਖਾਂ ਬਾਹਰ ਕਰਾ ਵਰਚਾ ਕੇ, ਜੇ ਤੋਰ ਕਰਾ ਆਪਣੇ ਭੈਣਾਂ ਭਰਾਵਾਂ ਨੂੰ ਚੈੱਕ। ਬਾਕੀ ਦੀਆਂ ਗੱਲਾਂ ਆਪਾਂ ਬਾਅਦ ਚ ਕਰਦੇ ਆਂ। ਵੇਖਿਓ ਸੱਜਣੋ, ਥੋੜੀ ਜੀ ਮੇਰੇ ਤੋਂ ਡਰੀ ਆ ਵੀ ਇਹਨੂੰ ਐ ਆ ਵੀ ਪਤਾ ਨਹੀਂ ਆਹ ਕੈਮਰਾ ਜਿਹਾ ਲੈ ਕੇ ਕਿੱਧਰ ਮੇਰੇ ਦਾਲੇ ਹੋ ਗਏ ਆ। ਤੇ ਬਾਕੀ ਸੱਜਣੋ ਓਕੇ ਰਿਪੋਰਟ ਝੋਟੀ ਆ। ਲੈ ਇੱਥੋਂ ਕਰ ਲਓ ਚੈੱਕ, ਤੁਹਾਨੂੰ ਬਾਹਲੀ ਲੰਮੀ ਨਹੀਂ ਚਲਾ ਕੇ ਵਿਖਾਉਂਦੇ। ਲੇਵੇ ਭਾਂਡੇ ਦੀਆਂ ਸਫਾਈਆਂ ਸਫੂਈਆਂ ਮਗਰੋਂ ਅੱਗੋਂ ਪਿੱਛੋਂ ਜਿਵੇਂ ਕਹਿ ਦਈਏ ਨਾ, ਸੰਭੀ ਵੀ ਚੰਗੀ ਹੈ।
ਦੂਰਾ ਕਿਹੜਾ ਕਢਾ ਦੀ, ਦੂਰਾ ਕਢਾ ਦੀ ਕਿਹੜਾ
ਕਢਾ ਦੇ ਕਢਾ ਦੇ ਕਢਾ ਦੇ, ਚੰਗਾ ਹੀ ਆ, ਕਢਾ ਦੇ।
ਆ ਜਾ ਪੁੱਤ।
ਲੈ ਵੇਖੋ, ਉਦੋਂ ਕਾਹਲੀ ਪੈ ਗਈ ਸੀ ਤੇ ਹੁਣ ਇਹਨੂੰ ਪਤਾ ਲੱਗ ਗਿਆ ਮੈਨੂੰ ਨਹੀਂ ਆਂਦੇ ਕੁਛ। ਵੇਖੋ ਸੱਜਣੋ, ਓਕੇ।
ਬਾਕੀ ਸਿੰਗੀ ਸੁੰਗੀ ਉੱਪਰ ਕੋਲ।
ਹਾਂ, ਰੀਜਨਲ ਹੀ ਆ, ਕੋਈ ਚੀਜ਼ ਐ ਨਹੀਂ ਵੀ ਸਿੰਗ ਸੱਜਣੋ ਬਣਿਆ। ਓਕੇ ਰਿਪੋਰਟ, ਰੀਜਨਲ ਸਿੰਗ ਆ, ਰੀਜਨਲ ਓਕੇ ਝੋਟੀ ਆ। ਬਾਕੀ ਏਰੀਆ ਬਹੁਤ ਚੰਗਾ, ਜਿੱਥੋਂ ਵੀਰ ਨਾਲ ਪਹਿਲਾਂ ਗੱਲਾਂ ਬਾਤਾਂ ਹੋਈਆਂ ਵੀਡੀਓ ਕਰਨ ਤੋਂ, ਤੇ ਚੰਗਾ ਦੁੱਧ ਦੀ ਮਾਲਕਣ ਕੱਟੀ ਤੁਹਾਨੂੰ ਵਿਖਾਤੀ, ਮਗਰ ਵੀ ਕੱਟੀ। ਤੇ ਜਗਤਾਰ ਫਿਰ ਕੀ ਕਰੀਏ ਰੇਟ ਰੂਟ ਵੀਰੇ ਇਹਦਾ?
ਰੇਟ ਬਾਈ 1,55 ਹੈ।
ਇਹਦੀ ਡਿਮਾਂਡ ਜਿਹੜੀ ਆਪਾਂ ਕਰਦੇ ਆ 1,55,000 ਰੁਪਈਆ, ਹਨਾ?
ਹਾਂਜੀ ਹਾਂਜੀ ਹਾਂਜੀ।
ਇੱਕ ਨਾ ਮੱਖੀ ਬੜੀ ਭੈੜੀ ਫਿਰਦੀ ਆਵੇ, ਹਨਾ?
ਹਾਂਜੀ ਹਾਂਜੀ, ਤਾਈਓ ਫਿਰ ਥੋੜਾ ਉੱਪਰ ਕਰੀ ਜਾਂਦੀ ਨਾ।
ਉਹ ਵੱਢਦੀ ਆ ਇਹਦੇ। ਹਾਂ ਠੀਕ ਆ, 1,55,000।
ਹਾਂਜੀ
ਤੇ ਬਾਕੀ ਆਏ ਭੈਣ ਭਰਾ ਦਾ ਕਰਾਂਗੇ ਨਾ ਮਾਨਤਾਨ, ਖੁੱਲਾ ਕਰ ਦਿਆਂਗੇ, ਕਿਉਂਕਿ ਬਾਜ਼ਾਰ ਨਾ ਮੰਦਾ ਠੰਡਾ ਜਿਹਾ, ਮੇਰਾ ਕਹਿਣ ਨੂੰ ਨਹੀਂ ਜੀ ਕਰਦਾ, ਤੇਰੀ ਝੋਟੀ ਬਹੁਤ ਚੰਗੀ ਆ, ਹਨਾ?
ਹਾਂਜੀ ਹਾਂਜੀ, ਖੁੱਲਾ ਕਰ ਦਿਆਂਗੇ ਜੀ।
ਤੇ ਪਰ ਚਲੋ ਕੋਈ ਨਹੀਂ, ਬਾਕੀ ਜਿਹੜਾ ਸੱਜਣ ਕਾਲ ਕਰੂਗਾ ਹਨਾ, ਉਹਦਾ ਕਰੀ ਮਾਨ ਤਾਨ ਜ਼ਰੂਰ।
ਹਾਂਜੀ।
ਵੇਖੋ ਸੱਜਣੋ, ਇੱਕ ਵਾਰੀ ਤੁਹਾਨੂੰ ਮੈਂ ਬੈਕ ਤੋਂ ਫੇਰ ਵਿਖਾਵਾਂ, ਕਿਉਂਕਿ ਇੱਕੋ ਹੀ ਝੋਟੀ ਵਿਖਾਈ ਆ ਤੇ ਪਰ ਚੀਜ਼ ਚੰਗੀ ਲੈ ਕੇ ਆਉਂਦਾ ਵੀਰ, ਟੌਪ ਦੇ ਨਗੀਨੇ ਜੇ ਕਹੀਏ ਨਾ ਤਾਂ ਚੰਗਾ ਪਸ਼ੂ ਹੀ ਸੱਜਣੋਂ ਵਿਕਦਾ, ਮਾੜਾ ਪਸ਼ੂ ਵੀ ਅੱਜ ਕੱਲ੍ਹ ਨਹੀਂ ਵਿਕਦਾ, ਇਹ ਵੀ ਨੋਟ ਕਰ ਲਿਓ। ਵੇਖੋ ਸਫਾਈਆਂ ਕੱਟੀ ਨੂੰ ਲੱਗੀਆਂ, ਕੋਈ ਚਾਰ ਸੂਏ ਪੀਓਗੇ ਘਰੇ ਤੇ ਸੱਜਣੋਂ ਮੰਨ ਲਓ ਵੀ ਫੇਰ ਤੁਹਾਡੇ ਰੁਪਈਏ ਜੇਬ 'ਚ ਰਹਿਣਗੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।